Petrol pump ਦੇ ਉੱਤੇ ਮੁਫਤ ਦੇ ਵਿੱਚ ਤੇਲ ਮਿਲ ਜਾਏ, ਇਹ ਇੱਛਾ ਤਾਂ ਬਹੁਤਿਆਂ ਦੀ ਹੁੰਦੀ ਹੈ, ਪਰ ਕੁਝ ਲੋਕ ਇਸ ਦੇ ਲਈ ਕਿਸੇ ਗਰੀਬ ਦਾ ਹੱਕ ਮਾਰਨ ਤੋਂ ਵੀ ਬਾਜ਼ ਨਹੀਂ ਆਉਂਦੇ। ਸੰਗਰੂਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੈਟਰੋਲ ਪੰਪ ਦੇ ਉੱਤੇ ਤੇਲ ਪਵਾਇਆ 2100 ਰੁਪਏ ਦਾ। ਆਪਣੀ ਚਮਚਮਾਉਂਦੀ ਕਾਰ ਲੈ ਕੇ ਵਿਅਕਤੀ ਉੱਥੇ ਪਹੁੰਚੇ ਹੋਏ ਸੀ। ਤੇਲ ਪਵਾਉਣ ਤੋਂ ਬਾਅਦ ਦੇ ਵਿੱਚ ਉੱਥੋਂ ਗੱਡੀ ਭਜਾ ਕੇ ਨਿਕਲ ਗਏ ਤੇ ਤੇਲ ਦੇ ਪੈਸੇ ਨਹੀਂ ਦਿੱਤੇ। ਗੁੱਸੇ ਦੇ ਵਿੱਚ ਜੋ ਉੱਥੇ ਮੌਜੂਦ ਵਿਅਕਤੀ ਸੀ, ਉਸ ਦੇ ਵੱਲੋਂ ਜੋ ਉਸ ਦਾ ਢੱਕਣ ਸੀ ਤੇਲ ਵਾਲੀ ਟੈਂਕੀ ਦਾ, ਉਹ ਵਗਾ ਕੇ ਮਾਰਿਆ ਗਿਆ, ਜਿਸ ਦੇ ਨਾਲ ਲਾਈਟ ਜ਼ਰੂਰ ਉਸ ਦੀ ਗੱਡੀ ਦੀ ਟੁੱਟ ਚੁੱਕੀ ਹੈ। ਤੇ ਇੱਥੇ ਇਹ ਵੀ ਸਵਾਲ ਹੈ ਕਿ ਜੇਕਰ ਮੁਫਤ ਦਾ ਪੈਟਰੋਲ ਪਵਾਉਣਾ ਚਾਹੁੰਦੇ ਨੇ ਕੁਝ ਲੋਕ, ਕੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੋ ਪੈਟਰੋਲ ਪੰਪ ਦੇ ਉੱਤੇ ਵਿਅਕਤੀ ਕੰਮ ਕਰਦਾ ਉਸ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਜੇਕਰ ਅੰਦਾਜ਼ਾ ਨਹੀਂ ਤਾਂ ਅਸੀਂ ਦੱਸ ਦਿੰਦੇ ਹਾਂ ਕਿ ਜ਼ਿਆਦਾਤਰ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਪੈਟਰੋਲ ਪੰਪ ਤੇ ਔਸਤਨ ਰੂਪ 'ਚ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਤਨਖਾਹ 10,000, 12,000 ਜਾਂ ਵੱਧ ਤੋਂ ਵੱਧ 15,000 ਦੇ ਕਰੀਬ ਹੈ, ਜੋ ਇੱਕ ਆਮ ਤੇਲ ਪਾ ਰਿਹਾ ਮੁਲਾਜ਼ਮ ਪੈਟਰੋਲ ਪੰਪ ਦੇ ਉੱਤੇ। ਤੇ ਐਸੇ ਹੀ ਕਿਸੇ ਵਿਅਕਤੀ ਦੇ ਕੋਲ ਜੇ ਕੋਈ ਮੁਫਤ ਦੇ ਵਿੱਚ ਐਦਾਂ ਤੇਲ ਪਵਾ ਕੇ ਭੱਜਦਾ, ਤਾਂ ਉਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਉਸ ਪਾਉਣ ਵਾਲੇ ਵਿਅਕਤੀ ਦੀ ਬਣਦੀ ਹੈ। ਤੇ ਉਸੇ ਵਿਅਕਤੀ ਦੇ ਜੇਕਰ ਤੁਸੀਂ ਪੈਸਿਆਂ ਦੇ ਵਿੱਚੋਂ, ਜੋ ਆਪਣੀ ਤਨਖਾਹ ਦੇ ਲਈ ਦਿਨ ਰਾਤ ਉੱਥੇ ਖੜਾ ਕੰਮ ਕਰ ਰਿਹਾ ਹੈ, ਉਸ ਦੇ ਪੈਸੇ 'ਚ ਇਸ ਤਰ੍ਹਾਂ ਤੇਲ ਪਵਾ ਕੇ ਭੱਜਦੇ ਹੋ, ਕੀ ਇਹ ਕੋਈ ਇਨਸਾਨੀਅਤ ਦੀ ਗੱਲ ਹੈ ਜਾਂ ਫਿਰ ਕੋਈ ਬਹਾਦਰੀ ਦੀ ਗੱਲ ਹੈ? ਇਸ ਬਾਰੇ ਵੀ ਜ਼ਰੂਰ ਦਿਓ, ਕਿਉਂਕਿ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਦੇਖਿਆ ਗਿਆ ਕਿ ਇਸ ਤਰੀਕੇ ਦੀ ਘਟਨਾਵਾਂ ਕੁਝ ਦੋਸਤਾਂ ਨੇ ਜਾਂ ਤਾਂ ਨਸ਼ੇ ਦੇ ਵਿੱਚ ਚੈਲੰਜ ਦੇ ਰੂਪ 'ਚ ਕਿ ਹੁਣ ਤੈਨੂੰ ਮੁਫਤ ਦੇ ਵਿੱਚ ਤੇਲ ਪਵਾ ਕੇ ਦਿਖਾਵਾਂਗੇ, ਜਾਂ ਫਿਰ ਕੁਝ ਐਸੇ ਮੁਫਤਖੋਰਾਂ ਨੇ ਜਿਨ੍ਹਾਂ ਨੂੰ ਕਿ ਕਿਸੇ ਚੀਜ਼ ਬਦਲੇ ਪੈਸੇ ਦੇਣੇ ਨਹੀਂ ਪਸੰਦ, ਉਹਨਾਂ ਦੇ ਵੱਲੋਂ ਹੀ ਅੰਜਾਮ ਦਿੱਤੀਆਂ ਗਈਆਂ ਨੇ ਅਜਿਹੀਆਂ ਹੀ ਘਟਨਾਵਾਂ। ਪਰ ਇਸ ਮਾਮਲੇ 'ਚ ਜੇਕਰ ਦੇਖੀਏ ਤਾਂ ਹੁਣ ਤੇਲ ਤਾਂ ਮੁਫਤ 'ਚ ਪਵਾ ਕੇ ਉਹ ਚਲਾ ਗਿਆ, ਜ਼ਿੰਮੇਵਾਰੀ ਪਿੱਛੇ ਬਣ ਗਈ ਉਸ ਵਿਅਕਤੀ ਦੀ ਜਿਸ ਨੇ ਤੇਲ ਪਾਇਆ। ਦੂਸਰੇ ਪਾਸੇ ਜੋ ਪੈਟਰੋਲ ਪੰਪ ਦਾ ਮਾਲਕ ਹੈ, ਉਸ ਦੇ ਵੱਲੋਂ ਵੀ ਇੱਥੇ ਹੁਣ ਆਪਣੀ ਆਵਾਜ਼ ਚੱਕੀ ਗਈ ਹੈ ਕਿ ਪਹਿਲਾਂ 5 ਵਾਰ ਐਸੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਜਿਸ ਦੇ ਵਿੱਚ ਭਾਵੇਂ ਤੇਲ ਪਵਾ ਕੇ ਭੱਜਣਾ ਹੋਏ ਜਾਂ ਫਿਰ 1 ਲੱਖ ਰੁਪਏ ਤੋਂ ਵੱਧ ਦੀ ਵੀ ਜੋ ਨਕਦੀ ਹੈ ਪੈਟਰੋਲ ਪੰਪ ਦੇ ਮੁਲਾਜ਼ਮਾਂ ਤੋਂ ਲੁੱਟ ਲਈ ਗਈ ਸੀ। ਉਸ ਮਾਮਲੇ 'ਚ ਅਜੇ ਤੱਕ ਵੀ ਕੁਝ ਨਹੀਂ ਹੋਇਆ, ਤਾਂ ਕੀ ਕਰ ਰਹੀ ਹੈ ਪੁਲਿਸ ਤੇ ਸਰਕਾਰ ਕੀ ਕਰ ਰਹੀ ਹੈ, ਇਹ ਵੀ ਸਵਾਲ ਪੁੱਛੇ ਨੇ। ਹੁਣ ਇਹ ਸਾਰੇ ਮਾਮਲੇ ਜਾਂ ਸਾਹਮਣੇ ਆ ਰਹੇ ਨੇ, ਇਸ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਵੀ ਜ਼ਰੂਰ ਦਿਓ। ਵੀਡੀਓ ਇੱਕ ਵਾਰ ਮੁੜ ਦੇਖ ਲਓ ਕਿ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਇਹ ਗੱਡੀ ਉੱਥੇ ਖੜੀ ਸੀ, ਉਸ ਗੱਡੀ ਦੇ ਵਿੱਚ ਇਹ ਵਿਅਕਤੀ ਆਇਆ, ਤੇਲ ਪਾਇਆ, ਤੇਲ ਪਾ ਕੇ ਜਿਵੇਂ ਹੀ ਜੋ ਤੇਲ ਵਾਲਾ ਨੋਜ਼ਲ ਹੁੰਦਾ ਉਸ ਨੂੰ ਪੈਟਰੋਲ ਪੰਪ ਦੇ ਵਿੱਚ ਵਾਪਸ ਰੱਖਣ ਦੇ ਲਈ ਜਿਵੇਂ ਹੀ ਇਹ ਵਿਅਕਤੀ ਮੁੜਿਆ, ਉਸਨੇ ਗੱਡੀ ਭਜਾ ਕੇ ਉੱਥੋਂ ਆਪਣਾ ਚੱਲਦਾ ਬਣਿਆ ਤੇ ਪਿੱਛੇ ਇਸਨੇ ਭੱਜਣ ਦੀ ਕੋਸ਼ਿਸ਼ ਜ਼ਰੂਰ ਕੀਤੀ ਪਰ ਬਚਾ ਨਹੀਂ ਪਾਇਆ। ਇੱਥੇ ਇੱਕ ਗੱਲ ਹੋਰ ਵੀ ਆ ਕਿ ਚਲੋ ਤੇਲ ਤਾਂ ਮੁਫਤ 'ਚ ਪਵਾ ਲਿਆ, ਉਸਨੇ ਜੋ ਬਾਅਦ ਦੇ ਵਿੱਚ ਪੈਟਰੋਲ ਪੰਪ ਦਾ ਢੱਕਣ ਵਗਾ ਕੇ ਮਾਰਿਆ, ਉਹ ਢੱਕਣ ਉਸ ਨੂੰ ਨਹੀਂ ਮਿਲਿਆ ਹੋਣਾ। ਇਸ ਤੋਂ ਇਲਾਵਾ ਜੋ ਪਿੱਛੇ ਗੱਡੀ ਦਾ ਸ਼ੀਸ਼ਾ ਟੁੱਟਿਆ, ਉਸ ਸ਼ੀਸ਼ੇ ਦੀ ਕੀਮਤ ਕੀ 2000 ਦੇ ਕਰੀਬ ਨਹੀਂ ਹੋਵੇਗੀ? ਕੀ ਉਹ ਢੱਕਣ ਓਨੇ ਕੁ ਦਾ ਨਹੀਂ ਹੋਏਗਾ? ਤਾਂ ਫਿਰ ਕੀ ਫਾਇਦਾ ਇਸ ਤਰੀਕੇ ਦੀ ਹਰਕਤਾਂ ਕਰਕੇ ਨਾਲੇ ਬਦਨਾਮੀ ਵੀ ਖੱਟਣਾ, ਨਾਲੇ ਨੁਕਸਾਨ ਵੀ ਕਰਾਉਣਾ ਤੇ ਕਿਸੇ ਵਿਅਕਤੀ ਦੀ ਜ਼ਿੰਦਗੀ ਵੀ ਪ੍ਰਭਾਵਿਤ ਕਰਨਾ? ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਘਟਨਾਕ੍ਰਮ ਦੇ ਬਾਰੇ? ਆਪਣੀ ਰਾਏ ਜ਼ਰੂਰ ਦਿਓ।
9:45।
ਕਿੰਨਾ ਕੁ ਤੇਲ ਪਵਾਇਆ ਗਿਆ?
2100 ਰੁਪਏ ਦਾ ਜੀ।
ਹੂੰ।
9:45 ਵਜੇ ਦੇ ਕਰੀਬ ਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਹੂੰ। ਕਿਹੜੀ ਗੱਡੀ ਸੀ?
ਉਹ ਡਰੂ ਗੱਡੀ ਸੀ।
ਹੂੰ। ਕੀ ਬਾਹਰ ਨਿਕਲੇ ਸੀ?
ਕੋਈ ਨਹੀਂ ਨਿਕਲਿਆ ਬਾਹਰ।
ਹੂੰ।
ਤੇਲ ਪਵਾ ਕੇ ਬਸ ਢੱਕਣ ਲੱਗੇ ਲਾਉਣ, ਭੱਜ ਗਏ।
ਹੂੰ। ਤੁਸੀਂ ਪਿੱਛੇ ਭੱਜੇ?
ਹਾਂ, ਉਹਦੇ ਢੱਕਣ ਮਾਰਿਆ, ਉਹਦਾ ਗੱਡੀ ਦਾ ਲਾਈਟ ਟੁੱਟ ਗਈ।
ਹੂੰ।
ਉਹ ਭੱਜ ਗਿਆ।
ਕੀ ਬੋਲਣਾ ਚਾਹੁੰਦੇ?
ਇਹ ਬਸ ਇਹੀ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੀ ਵਾਰਦਾਤ ਹੁੰਦੀ ਹੈ, ਬਹੁਤ ਜ਼ਿਆਦਾ ਤਿੰਨ ਚਾਰ ਵਾਰ ਹੋ ਗਈ ਸਾਡੇ ਨਾਲ ਇੱਥੇ, ਅਤੇ ਕੋਈ ਇਸ 'ਤੇ ਐਕਸ਼ਨ ਉਕਸ਼ਨ ਨਹੀਂ ਹੁੰਦਾ, ਕੁਝ ਨਹੀਂ। ਹਰ ਵਕਤ ਅੱਜ ਕੱਲ੍ਹ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ। ਜੋ ਵੀ ਆਉਂਦਾ ਪਰੇਸ਼ਾਨ ਹੀ ਕਰਦਾ ਹੈ।
ਪੁਲਿਸ ਆਈ?
ਪੁਲਿਸ PCR ਵਾਲੇ ਆਏ ਸੀ ਬਾਅਦ 'ਚ।
ਇਹ ਰਾਤ ਸਾਡੇ ਫੇਰ ਇੱਕ ਕਾਰ ਆਈ, ਕਰੂਜ਼ ਗੱਡੀ ਸੀਗੀ। ਉਹਨੇ ਰਾਤ ਤੇਲ ਪਾਉਣ ਵਾਸਤੇ ਆਈ, ਮੁੰਡਾ ਉੱਥੇ ਤੇਲ ਪਾ ਕੇ ਗਿਆ ਹੀ ਹੈ, ਪਾਉਣ ਲੱਗੀ ਹੈ ਤਾਂ ਉਹਨੇ ਨੇ ਤੇਲ ਪਵਾ ਕੇ ਨਾਲ ਨਾਲ ਗੱਡੀ 'ਤੇ ਸੈਲਫ ਮਾਰਿਆ, ਗੱਡੀ ਭੱਜ ਗਈ ਜੀ ਰਾਤ। ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ, ਇਹ 2 ਸਾਲਾਂ 'ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ। ਅੱਜ ਤੋਂ 2 ਸਾਲ ਪਹਿਲਾਂ ਸਾਡੇ ਨਵਾਂ ਪੰਪ ਜਿਹੜਾ ਇੱਧਰ HP ਦਾ ਪੰਪ ਲਾਇਆ ਹੋਇਆ ਹੈ, ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਅਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਅਤੇ 1,43,000 ਰੁਪਇਆ ਖੋਹ ਕੇ ਲੈ ਗਏ ਸੀਗੇ ਉਸ ਵੇਲੇ ਵੀ। ਉਹ ਵੀ 2 ਸਾਲ ਹੋ ਗਏ, ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ, ਨਾ ਕੋਈ ਬੰਦੇ ਫੜੇ ਗਏ ਨੇ। ਇੰਨਾ ਬੁਰਾ ਹਾਲ ਹੈ। ਅਸੀਂ ਜਿਹੜਾ ਵੀ ਹੈਗਾ ਜੀ, ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ, ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ। ਉਦੋਂ ਜ਼ਿਆਦਾ ਗੁੰਡਾਗਰਦੀ ਵਧੀ ਪਈ ਹੈਗੀ ਹੈ ਜੀ।
ਤੁਸੀਂ ਆਖਿਆ ਪੰਜਵੀਂ ਵਾਰ ਹੋਇਆ ਤੇ ਰਾਤ ਕਿੰਨੇ ਦਾ ਤੇਲ ਪਵਾ ਕੇ?
ਹਾਂਜੀ। ਰਾਤ 2100 ਦਾ ਪਵਾ ਕੇ ਗਏ। ਅੱਜ ਇਹ ਪੰਜਵਾਂ ਛੇਵਾਂ ਵਾਕਾ ਹੈਗਾ ਸਾਡੇ ਪੰਪਾਂ 'ਤੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਜੇ ਇੱਦਾਂ ਹੀ ਹਾਲਤ ਖਰਾਬ ਹੋਈ, ਅਸੀਂ ਆਪਣੇ ਵਪਾਰ ਬੰਦ ਕਰਕੇ ਇੱਥੋਂ ਛੱਡ ਕੇ ਚਲੇ ਜਾਵਾਂਗੇ। ਇਹੀ ਹਾਲ ਹੈ। ਝੂਠੇ ਪਰਚੇ ਸਭ 'ਤੇ ਦਰਜ ਹੋਈ ਜਾਂਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ। ਇਹ ਤਾਂ ਮੈਂ MLA ਭਰਾ ਸਾਹਿਬ ਨੂੰ ਵੀ ਕਹਿਣਾ ਵੀ ਭਰਾ ਮੈਡਮ, ਮੈਨੂੰ 1966 76 ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਤਾਂ, ਜਿਹੜੇ ਪਹਿਲਾਂ ਕਦੇ ਸਾਡਾ ਕੋਈ ਵਾਕੇ ਨਹੀਂ ਹੋਏ ਸੀਗੇ, ਜਿਹੜੇ ਹੁਣ 2 ਸਾਲਾਂ 'ਚ ਸਾਡੇ ਪੰਪਾਂ 'ਤੇ ਲੋਕਾਂ ਨੂੰ ਰਹਿਣਾ ਦੁੱਭਰ ਹੋ ਰਿਹਾ। ਵਪਾਰ ਦਾ ਕੀ ਹਾਲ ਹੋਇਆ ਪਿਆ।